ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ ਬੋਲਾਂ ਦੇ ਤਹਿਤ 5 ਤਰੀਕ ਨੂੰ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਜੀ ਦਾ ਗੁਰਪੁਰਬ ਆ ਰਿਹਾ ਔਰ ਗੁਰਪੁਰਬ ਮਨਾਇਆ ਜਾ ਰਿਹਾ ਔਰ ਅੱਜ ਤੋਂ ਹੀ ਉਸ ਗੁਰਪੁਰਬ ਦੀ ਸ਼ੁਰੂਆਤ ਹੋ ਚੁੱਕੀ ਹੈ। ਨਗਰ ਕੀਰਤਨ ਜਿਹੜੇ ਹੈਗੇ ਨੇ ਗੁਰੂ ਮਹਾਰਾਜ ਜੀ ਦੇ, ਉਹ ਸਜਾਏ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ dainik savera ਤੇ, ਜਿੱਥੇ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਏ ਗਏ ਨੇ। ਨਰਸਿੰਘਾ ਵਜਾ ਕੇ ਦੱਸਿਆ ਜਾ ਰਿਹਾ ਕਿ ਨਗਰ ਕੀਰਤਨ ਆ ਰਿਹਾ। ਇਹ ਸ਼ੁਰੂਆਤ ਹੈ ਗੁਰਪੁਰਬ ਦੀ ਤੇ ਸ਼ੁਰੂਆਤ ਹੈ ਗੁਰਪੁਰਬ ਦੀ, ਜਿੱਥੇ ਗੁਰੂ ਕੇ ਨਗਰ ਦੇ ਵਿੱਚ ਨਗਰ ਕੀਰਤਨ ਜਿਹੜੇ ਹੈਗੇ ਨੇ, ਉਹ ਨਗਰ ਕੀਰਤਨ ਜਿਹੜੇ ਸਜਾਏ ਗਏ ਨੇ। ਤੇ ਇੱਕ ਹੋਰ ਤਸਵੀਰ ਜਿਹੜੀ ਹੈਗੀ ਆ, ਉਹ ਇੱਥੇ ਵੇਖਣ ਨੂੰ ਮਿਲ ਰਹੀ ਹੈ ਕਿ ਗੁਰੂ ਸਾਹਿਬ ਦੀ ਪਾਲਕੀ ਨੂੰ ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ। ਤੇ ਤਸਵੀਰਾਂ ਨੇ ਜਿੱਥੇ ਪੰਜਾਬ ਪੁਲਿਸ ਵੱਲੋਂ ਨਗਰ ਕੀਰਤਨ ਪਾਲਕੀ ਸਾਹਿਬ ਨੂੰ ਗਾਰਡ ਆਫ ਆਨਰ ਦੇ ਕੇ ਉਸ ਦਾ ਸਵਾਗਤ ਜਿਹੜਾ, ਨਗਰ ਕੀਰਤਨ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ।
ਸਾਹਿਲ, ਬੈਕ ਹੋ ਰਹੀ ਤੇਰੀ।
ਤੇ ਨਗਰ ਕੀਰਤਨ ਮਹੱਲਾ ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਸੈਂਟਰ ਟਾਊਨ ਗੁਰਦੁਆਰਾ ਦੀਵਾਨ ਸਥਾਨ ਪਹੁੰਚੇਗਾ। ਉਸ ਤੋਂ ਬਾਅਦ ਜਲੰਧਰ ਸ਼ਹਿਰ ਦੇ ਵਿੱਚੋਂ ਘੁੰਮਦਾ ਹੋਇਆ, ਪਰਿਕਰਮਾ ਕਰਦਾ ਹੋਇਆ ਵਾਪਸ ਦੇਰ ਸ਼ਾਮ ਨੂੰ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਵਿਖੇ ਸਮਾਪਤ ਹੋਏਗਾ। ਤੇ ਫੁੱਲਾਂ ਨਾਲ ਸੁਸ਼ੋਭਿਤ ਪਾਲਕੀ ਸਾਹਿਬ, ਇਹ ਤਸਵੀਰਾਂ ਨੇ ਜਿੱਥੇ ਕਿ ਗੁਰੂ ਸਾਹਿਬ ਦੀ ਪਾਲਕੀ ਫੁੱਲਾਂ ਨਾਲ ਸੁਸ਼ੋਭਿਤ ਕੀਤੀ ਗਈ ਹੈ ਔਰ ਇੱਥੇ ਗਾਰਡ ਆਫ ਆਨਰ ਦੇ ਕੇ ਪੰਜਾਬ ਪੁਲਿਸ ਵੱਲੋਂ ਨਗਰ ਕੀਰਤਨ ਪਾਲਕੀ ਸਾਹਿਬ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ।
ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਜਿਹੜਾ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ। ਤਾਂ ਤਸਵੀਰਾਂ ਗੁਰਪੁਰਬ ਦੀ ਸ਼ੁਰੂਆਤ ਦੀਆਂ, ਜਿੱਥੇ ਕਿ ਪਾਲਕੀ ਸਾਹਿਬ ਨੂੰ ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਦੇ ਕੇ ਪਾਲਕੀ ਸਾਹਿਬ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਨਗਰ ਕੀਰਤਨ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਪੰਜ ਪਿਆਰਿਆਂ ਦੀ ਅਗਵਾਈ ਹੇਠ, ਤੇ ਇਹ guard of honour Punjab police ਵੱਲੋਂ ਗਾਰਡ ਆਫ ਆਨਰ ਦੇ ਕੇ ਪਾਲਕੀ ਸਾਹਿਬ ਦਾ ਸਨਮਾਨ, ਪਾਲਕੀ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ। ਤਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਤਾਂ ਤਸਵੀਰਾਂ ਪਾਲਕੀ ਸਾਹਿਬ ਦੀਆਂ, ਫੁੱਲਾਂ ਨਾਲ ਸੁਸ਼ੋਭਿਤ ਪਾਲਕੀ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ।
ਦੈਨਿਕ ਸਵੇਰਾ ਮੁੱਖ ਸੰਪਾਦਕ।
dainik savera ਦੇ ਮੁੱਖ ਸੰਪਾਦਕ ਸ਼੍ਰੀ Shital Vij ਜੀ ਨਤਮਸਤਕ ਹੋ ਰਹੇ ਨੇ ਪਾਲਕੀ ਸਾਹਿਬ ਤੇ, ਔਰ ਨਾਲ ਦੀ ਨਾਲ Punjab police, police commissionerate Jalandhar, police commissioner Dharamjit Kaur, ਉਹਨਾਂ ਦੇ ਨਾਲ ਸਮੂਹ ਅਧਿਕਾਰੀ ਜਿਹੜੇ ਪਾਲਕੀ ਸਾਹਿਬ ਦੇ ਨਤਮਸਤਕ ਹੋ ਕੇ ਆਸ਼ੀਰਵਾਦ ਹਾਸਲ ਕਰ ਰਹੇ ਨੇ। ਤੇ ਤਸਵੀਰਾਂ ਨੇ, ਸੁੰਦਰ ਤਸਵੀਰਾਂ ਪਾਲਕੀ ਸਾਹਿਬ ਦੀਆਂ, ਮਨਮੋਹਕ ਤਸਵੀਰਾਂ ਪਾਲਕੀ ਸਾਹਿਬ ਦੀਆਂ, ਜਿੱਥੇ ਪੰਜਾਬ ਪੁਲਿਸ ਵੱਲੋਂ ਪਹਿਲਾਂ ਸਨਮਾਨ ਸਵਾਗਤ ਕੀਤਾ ਗਿਆ ਗਾਰਡ ਆਫ ਆਨਰ ਦੇ ਕੇ।
ਸਟਾਲ ਲੱਗਾ ਨਾ।
ਤਾਂ ਬਿਲਕੁਲ ਇਸ ਵੇਲੇ ਪਾਲਕੀ ਸਾਹਿਬ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ dainik savera ਦੇ ਮੁੱਖ ਸੰਸਥਾਪਕ ਤੇ ਸੰਪਾਦਕ ਉਹਨਾਂ ਵੱਲੋਂ ਇਹ ਤਸਵੀਰਾਂ ਨੇ ਜਿਹੜੇ ਪੰਜਾਬ ਪੁਲਿਸ ਦਾ ਜਿਹੜਾ ਡੌਗ ਸਕੁਆਡ ਟੀਮ ਦਾ ਜਿਹੜਾ ਡੌਗ ਹੈ, ਉਸ ਨੂੰ ਵੀ ਇੱਥੇ ਪ੍ਰਸ਼ਾਦ ਵਜੋਂ ਖਵਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਤਸਵੀਰਾਂ ਆਪਣੇ ਆਪ ਦੇ ਵਿੱਚ, ਕਿਉਂਕਿ ਅਜੀਤ ਅਖਬਾਰ ਦੇ ਜਿਹੜੇ ਸੰਪਾਦਕ ਹੈਗੇ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਹੈਗਾ, ਉਹਦੇ ਸੰਬੰਧ ਵਿੱਚ ਅੱਜ
ਮੇਰੇ ਪਾਸ ਬੁਲਾ ਦਾਂ, ਤੂੰ ਪਰੇ ਕਰ ਲਾ।
ਨਗਰ ਕੀਰਤਨ ਸਜਾਏ ਗਏ ਨੇ, ਸਲਾਮੀ ਦਿੱਤੀ ਗਈ ਹੈ ਪੰਜਾਬ ਪੁਲਿਸ ਵੱਲੋਂ, ਗਾਰਡ ਆਫ ਆਨਰ ਦਿੱਤਾ ਗਿਆ ਪਾਲਕੀ ਸਾਹਿਬ ਨੂੰ, ਕਿਵੇਂ ਦੇ?
ਇਹ ਹਰ ਸਾਲ guru nanak dev ji ਦੇ ਪ੍ਰਕਾਸ਼ ਉਤਸਵ ਤੇ ਆਪਣੀ ਸੈਂਟਰਲ ਟਾਊਨ ਕਮੇਟੀ ਤੇ ਸਾਰੇ ਗੁਰਦੁਆਰੇ ਮਿਲ ਕੇ ਨਗਰ ਕੀਰਤਨ ਕੱਢਦੇ ਨੇ, ਉਹ ਸਲਾਮੀਆਂ ਬਣਾਉਂਦੇ ਨੇ, ਝਾਕੀਆਂ ਦੀ ਤਿਆਰੀ ਹੁੰਦੀ ਹੈ ਤੇ ਇੰਨਾ ਅੱਛਾ ਮਾਹੌਲ ਹੁੰਦਾ ਹੈ ਕਿ ਇੱਥੇ ਆ ਕੇ ਹਮੇਸ਼ਾ ਮੱਥਾ ਟੇਕਣ ਦਾ ਮੌਕਾ ਮਿਲਦਾ ਹੈ। ਤੇ ਬਸ ਇਦਾਂ ਹੀ ਸਾਰਿਆਂ ਨੂੰ ਬਾਬਾ ਨਾਨਕ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਤਰੱਕੀਆਂ ਬਖਸ਼ੇ, ਹੜ੍ਹਾਂ ਦੇ ਉੱਤੋਂ ਕੱਢੇ ਔਰ ਸਾਰੇ ਲੋਕਾਂ ਨੂੰ ਸ਼ਾਂਤੀ ਬਖਸ਼ੇ। ਔਰ ਪੂਰਾ ਦਿਨ ਅੱਜ ਨਗਰ ਕੀਰਤਨ ਇੱਥੋਂ ਸ਼ੁਰੂ ਹੋ ਕੇ ਰਾਤ ਤੱਕ ਚੱਲਣਾ ਹੈ। ਫਿਰ ਗੁਰਦੁਆਰਿਆਂ 'ਚ ਲੰਗਰ ਦਾ ਪ੍ਰਬੰਧ ਹੁੰਦਾ ਹੈ। 5 ਤਰੀਕ ਗੁਰੂ ਗੋਬਿੰਦ ਨਾਨਕ ਦੇਵ ਜੀ ਦੇ Prakash Purab ਤੱਕ ਇਹ ਚੱਲੇਗਾ ਤੇ ਸਾਰਿਆਂ ਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰੇਸ਼ ਡੋਗਰਾ ਡੀਸੀਪੀ ਸਾਡੇ ਨਾਲ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ, ਇੱਕ ਤਾਂ ਪੰਜਾਬ ਪੁਲਿਸ ਵੱਲੋਂ ਆਨਰ ਕੀਤਾ ਗਿਆ ਪਾਲਕੀ ਸਾਹਿਬ ਨੂੰ ਔਰ ਪੋਸ਼ਾਕਾਂ ਭੇਟ ਕੀਤੀ ਗਈ ਹੈ, ਕਿੰਨੀ ਕੁ ਫੋਰਸ ਜਿਹੜੀ ਹੈਗੀ ਹੈ?
ਅੱਜ ਮਹਾਰਾਜ ਦੀ ਗੁਰੂ ਕਿਰਪਾ ਦੇ ਨਾਲ ਮਹਾਰਾਜ ਦਾ ਜਿਹੜਾ ਹੈਗਾ ਪ੍ਰਕਾਸ਼ ਜਾਰੀ ਸ਼ੋਭਾ ਯਾਤਰਾ, ਇਹਦੇ ਵਿੱਚ ਘੱਟ ਤੋਂ ਘੱਟ 1100-1200 ਮੁਲਾਜ਼ਮ ਲੱਗੇ ਹੋਏ ਆ। ਆਪਾਂ 3 ਡੀਸੀਪੀ ਸਾਹਿਬ ਲੱਗੇ ਹੋਏ, ਜੁਆਇੰਟ ਸੀਪੀ ਸਾਹਿਬ ਆ, 6 ਐਸਪੀ ਆ ਔਰ 10 ਜਿਹੜੇ ਡੀਐਸਪੀ ਲੱਗੇ ਆ ਔਰ ਟੋਟਲ ਐਸਐਚਓ ਲੱਗੇ। ਰੂਟ ਜਿਹੜਾ ਹੈਗਾ ਪੀਸਫੁਲੀ ਜਿਹੜਾ ਮਹਾਰਾਜ ਦੀ ਯਾਤਰਾ ਪ੍ਰਕਾਸ਼ ਆ, ਲੋਕ ਜਿਹੜੇ ਹੈਗੇ ਮੱਥਾ ਟੇਕਣ, ਆਪਣਾ ਮਹਾਰਾਜ ਦਾ ਆਸ਼ੀਰਵਾਦ ਲੈਣ ਔਰ ਆਪਣਾ ਜੀਵਨ ਸਫਲ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਤਸਵੀਰਾਂ ਨੇ ਮੁਹੱਲਾ ਗੋਬਿੰਦਗੜ੍ਹ ਦੀਆਂ, ਜਿੱਥੋਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ dainik savera ਟੀਵੀ ਦੇ ਉੱਤੇ ਕਿ ਮਹਾਰਾਜ ਦੀ ਸੁੰਦਰ ਪਾਲਕੀ ਜਿਹੜੀ ਹੈਗੀ ਆ ਉਹ ਇੱਥੋਂ ਕੱਢੀ ਗਈ ਆ ਔਰ ਗਾਰਡ ਆਫ ਆਨਰ ਦੇ ਕੇ ਪਾਲਕੀ ਦਾ ਸਵਾਗਤ ਕੀਤਾ ਗਿਆ ਤੇ ਡੀਸੀਪੀ ਨਰੇਸ਼ ਡੋਗਰਾ ਵੱਲੋਂ ਵੀ ਦੱਸਿਆ ਗਿਆ ਕਿ ਇਸ ਤਰ੍ਹਾਂ ਦੇ ਨਾਲ ਫੋਰਸ ਜਿਹੜੀ ਹੈਗੀ ਆ ਸ਼ਹਿਰ ਦੇ ਵਿੱਚ ਲਗਾਈ ਗਈ ਹੈ ਔਰ ਸੰਗਤ ਦੀ ਸੁਰੱਖਿਆ ਵਾਸਤੇ ਇਹ ਫੋਰਸ ਜਿਹੜੀ ਹੈਗੀ ਇੱਥੇ ਤੈਨਾਤ ਕੀਤੀ ਗਈ ਹੈ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਔਂਕੜ ਅੜਚਣ ਜਿਹੜੀ ਹੈਗੀ ਸ਼ਰਧਾਲੂਆਂ ਨੂੰ ਆ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਾਧ ਸੰਗਤ, ਆਪ ਸਾਰੀਆਂ ਸੰਗਤਾਂ ਨੂੰ ਧੰਨ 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 ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਅਵਤਾਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਬਹੁਤ ਹੀ ਸਤਿਗੁਰਾਂ ਦੀ ਮਿਹਰ ਕਿਰਪਾ ਸਦਕਾ ਜਲੰਧਰ ਸ਼ਹਿਰ ਦੇ ਵਿੱਚ ਜਲੰਧਰ ਸ਼ਹਿਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸਾਰੇ ਰਲ ਮਿਲ ਕੇ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਮਨਾਉਣ ਵਾਸਤੇ ਇੱਕ ਬਹੁਤ ਹੀ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਧ ਸੰਗਤ ਨਗਰ ਕੀਰਤਨ ਦੀ ਪਰੰਪਰਾ 1928 ਵਿੱਚ ਨਿਰਮਲ ਕੁਟੀਆ ਜੌਹਲਾਂ ਦੇ ਮਹਾਨ ਮਹਾਂਪੁਰਸ਼ ਸ੍ਰੀ ਸੰਤ ਬਾਬਾ ਬਸੰਤ ਸਿੰਘ ਜੀ ਹੁਣੀ ਆਰੰਭ ਕਰਵਾਈ ਸੀ, ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਹਿੱਤ। ਸੋ ਗੁਰੂ ਕੀ ਸਾਧ ਸੰਗਤ, ਆਪ ਭਾਗਾਂ ਵਾਲੇ ਆ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਸਾਨੂੰ ਬਾਣੀ ਦੇ ਬਾਣਾ ਬਖਸ਼ਿਆ। ਅੰਮ੍ਰਿਤ ਵੀ ਛਕੀਏ, ਰਹਿਤਾਂ ਰੱਖੀਏ, ਆਪਸ ਵਿੱਚ ਹੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਤਾਂ ਕਿ ਸਭੇ ਸਾਂਝੀਵਾਲ ਸਦਾਇ ਦਾ ਜੋ ਬਚਨ ਆ ਸਾਡੇ ਢੁਕਦਾ ਰਹੇ। ਆਪ ਸਾਰੀਆਂ ਸੰਗਤਾਂ ਨੂੰ ਦੈਨਿਕ ਸੇਵਾ ਸਵੇਰਾ ਵਾਲਿਆਂ ਵੱਲੋਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਅਵਤਾਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇਸ ਵੇਲੇ ਪਾਲਕੀ ਸਾਹਿਬ ਦੇ ਦਰਸ਼ਨ ਵੀ ਸੰਗਤਾਂ ਨੂੰ ਕਰਵਾਏ, ਬਾਬਾ ਜੀ ਨੇ ਵੀ ਆਸ਼ੀਰਵਾਦ ਦਿੱਤਾ ਤੇ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਮਨਮੋਹਕ ਨੇ ਕਿ ਜਿੱਥੇ ਪਹਿਲੀ ਪਾਤਸ਼ਾਹੀ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਨਗਰ ਕੀਰਤਨ ਜਿਹੜਾ ਹੈਗਾ ਜਲੰਧਰ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ ਔਰ ਪਾਲਕੀ ਸਾਹਿਬ ਦੇ ਦਰਸ਼ਨ ਵੀ ਤੁਸੀਂ ਘਰੇ ਬੈਠੇ ਕੀਤੇ ਮੇਰੇ ਪਿਆਰੀ ਸਾਧ ਸੰਗਤ ਜੀ। ਤੇ ਲਗਾਤਾਰ ਤਸਵੀਰਾਂ ਅਸੀਂ dainik savera ਟੀਵੀ ਦੇ ਦਰਸ਼ਕਾਂ ਤੱਕ ਸਾਂਝੀਆਂ ਕਰਦੇ ਰਹਾਂਗੇ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।